ਕਈ ਵਾਰੀ ਕੀ ਹੁੰਦਾ ਨਾ, ਆਪਾਂ ਕੁਝ ਲੱਭਣ ਦੀ ਆਪਾਂ ਟਰਾਈ ਕਰਦੇ ਆ ਤੇ ਆਪਾਂ ਨੂੰ ਉਹ ਚੀਜ਼ ਲੱਭਦੀ ਨਹੀਂ ਹੈਗੀ। ਕਈ ਵਾਰੀ ਕੀ ਹੁੰਦਾ, ਉਦਾਂ ਹੀ ਆਪਾਂ ਸਹਿਜ ਸੁਭਾਅ ਜਾਂਦੇ ਹੁੰਦੇ ਆ ਕਿਤੇ, ਜਾਂ ਚੀਜ਼ ਜਿਹੜੀ ਆਪਾਂ ਚਾਹੁੰਦੇ ਹੁੰਦੇ ਆ ਉਹ ਆਪਣੇ ਮੂਹਰੇ ਆ ਜਾਂਦੀ ਆ ਜਾਂ ਉਸ ਤੋਂ ਵੀ ਵਧੀਆ ਮਿਲ ਜਾਂਦੀ ਆ। ਤੇ ਆਹ ਦੇਖੋ ਵਿਊ ਆ, ਮਤਲਬ ਕਿ ਕੋਈ ਇਦਾਂ ਐਕਸਪੈਕਟ ਨਹੀਂ ਕੀਤਾ ਸੀ ਵੀ ਸਾਨੂੰ ਇਹੋ ਜਿਹੀ ਜਗ੍ਹਾ ਦੇਖਣ ਨੂੰ ਅੱਜ ਮਿਲੂਗੀ। ਤੇ ਅਸੀਂ ਗਏ ਸੀ ਅੱਗੇ ਇੱਧਰ ਚੰਬੇ ਤੋਂ ਅੱਗੇ ਉੱਤਰਕਾਸ਼ੀ ਵਾਲਾ ਰੋਡ। ਅਸੀਂ ਆਉਂਦੇ ਹੋਏ ਦੇਖਿਆ ਸੀ, ਇਸ ਕਰਕੇ ਸੋਚਿਆ ਵੀ ਰਾਹ ਆਉਂਦੇ ਹੋਏ ਖੜਾਂਗੇ ਉੱਧਰ ਵਾਪਸੀ ਸਮੇਂ। ਤੇ ਹੁਣ ਅਸੀਂ ਖੜੇ ਆ ਤੇ ਵਿਊ ਤੁਹਾਨੂੰ ਦਿਖਾਉਂਦੇ ਆ ਸਾਰਾ। ਕੋਲੇ ਆ ਜਾਓ, ਆ ਜਾਓ, ਆ ਜਾਓ। ਮਾਰ ਝਾਤੀ ਇੱਧਰ ਨੂੰ ਫਿਰ ਮਾਰੋ। ਦੇਖੋ, ਇਹ ਹੈਗਾ ਜਿਹੜਾ ਟਹਿਰੀ ਦਾ ਰੀਸ ਸਰੋਵਰ ਆ, ਇਹ ਬਹੁਤ ਵੱਡਾ ਇੱਕ ਝੀਲ ਦਾ ਰੂਪ ਲਿਆ ਹੋਇਆ ਨੇ। ਦੇਖੋ, ਦੇਖੋ ਕਿੱਡਾ ਵੱਡਾ ਹੈ। ਉਹ ਉੱਥੋਂ ਸਟਾਰਟ ਹੁੰਦਾ ਵਾ ਤੇ ਇੱਧਰ ਸਾਰਾ ਉਹ ਪਿੱਛੇ ਲੱਗ ਜਾਂਦਾ। ਕਿਆ ਖੂਬਸੂਰਤ ਨਜ਼ਾਰਾ ਦੇਖੋ, ਦੇਖਿਆ ਕਦੇ ਨਜ਼ਾਰਾ? ਇਹ ਰੋਡ ਹੈਗਾ, ਤੁਹਾਨੂੰ ਮੈਂ ਦੁਬਾਰਾ ਦੱਸ ਦਿੰਦਾ, ਇਹ ਆਉਂਦਾ ਰੋਡ ਆਪਣਾ ਰਿਸ਼ੀਕੇਸ਼ ਤੋਂ ਉੱਤਰਕਾਸ਼ੀ ਵਾਲਾ ਰੋਡ ਆ। ਉੱਤਰਕਾਸ਼ੀ ਤੋਂ ਬਾਅਦ 50-60 ਕਿਲੋਮੀਟਰ ਬਾਅਦ Chamba ਆਊਗਾ। ਚੰਬੇ ਤੋਂ ਤੁਸੀਂ ਅੱਗੇ ਹੋਰ ਚਲੇ ਜਾਣਾ ਵਾ, ਉੱਤਰਕਾਸ਼ੀ ਵਾਲਾ ਰੋਡ ਜਿਹੜਾ ਮੁੜਦਾ ਵਾ। ਅੱਗੇ ਜਾ ਕੇ 25-30 ਕਿਲੋਮੀਟਰ ਇੱਕ ਇਹੋ ਜਿਹਾ ਛੋਟਾ ਜਿਹਾ ਨਾ ਪਹਾੜੀ ਦੇ ਨਾਲ ਪਹਾੜੀ ਲਮਕਦੀ ਆ ਥੱਲੇ ਉੱਤੇ। ਜਿਹੜਾ ਇਹ ਖੂਬਸੂਰਤ ਨਜ਼ਾਰਾ, ਇੱਥੇ ਆਪਦੀਆਂ ਫੋਟੋਆਂ ਵਗੈਰਾ, ਆਪਦਾ ਖਾਣ ਪੀਣ ਇੰਜੋਏ ਕਰ ਸਕਦੇ ਹੋ। ਇੱਕ ਨਜ਼ਾਰਾ ਇੱਕ ਵਾਰੀ ਫੇਰ ਦਿਖਾ।